ਬੁਖਾਰ ਲਾਉਂਦੇ ਪਏ ਨੇ।
ਬੰਦਾ ਡਰਾਉਂਦੇ ਪਏ।
ਲੋਕਾਂ ਨੇ।
ਹੁਣ ਐਕਚੁਅਲੀ ਤਾਂ ਦਵਾਈ ਵੀ ਖਾ ਲਈ ਹੈ। ਸੌ ਸੌ ਇਲਜ਼ਾਮ ਸਾਡੇ ਸਿਰ ਮੜਦੀ ਏ। ਅੱਗੇ ਨਹੀਂ ਗਾਣਾ। ਹਾਂਜੀ, ਤੇ ਹੁਣ ਫੋਟੋ ਲਾਉਣ ਦਾ ਫੈਸਲਾ ਕੈਨਸਲ ਹੋ ਗਿਆ ਤੇ ਗੱਲ ਇਹ ਹੋ ਗਈ ਵੀ ਉਹ ਫੈਸਲਾ ਰੋਜ਼ ਹੀ ਅੱਛੀ ਟਾਈਮ ਚੱਕ ਲੈਂਦਾ, ਫਿਰ ਫੈਸਲਾ ਕੈਨਸਲ। ਕਦੀ ਮੈਂ ਟਾਲ ਦਿੰਦਾ, ਅੱਜ ਡੈਡੀ ਨੇ ਟਾਲਦਾ।
ਫੇਰ ਰੱਖ ਕੇ ਆਇਆ ਜਿੱਥੋਂ ਚੱਕਿਆ ਸੀ।
ਫੋਟੋ ਦੀ ਵਾਰੀ ਤੇ ਆਈ। ਘੋੜੇ ਵਾਲੀ ਫੋਟੋ ਵੀ ਕੈਨਸਲ ਹੋ ਚੁੱਕੀ ਹੈ,
ਹੁਣ ਉਹ ਵੀ ਨਹੀਂ ਲੱਗਣੀ।
ਕੈਨਸਲ ਹੋ ਗਈ, ਹੁਣ ਉਹ ਵੀ ਨਹੀਂ ਲੱਗਣੀ ਹੈਗੀ, ਉਹ ਵੀ ਹੁਣ ਐਤਵਾਰ ਨੂੰ ਲੱਗੇਗੀ।
ਘੋੜੇ ਵਿਚਾਰੇ ਥੱਕ ਗਏ ਨੇ ਦੌੜ ਕੇ ਹੁਣ। ਘੋੜੇ ਵਿਚਾਰੇ ਦੌੜ ਕੇ ਥੱਕ ਗਏ ਨੇ, ਇਸ ਕਰਕੇ ਲੰਮਾ ਪਾ ਲੈਂਦੇ।
ਸ਼ਬਰੀਤ ਨੂੰ ਗੁੱਸਾ ਚੜ ਜਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਅੱਜ ਦੇ ਇਸ ਨਵੇਂ ਵਲੋਗ ਦੇ ਵਿੱਚ। ਤੇ ਅੱਜ ਦੀ ਪਹਿਲੀ ਤਾਜ਼ਾ ਖਬਰ ਇਹ ਰਹੀ। ਇਹ ਠੀਕ ਨਹੀਂ ਹੈਗੇ, ਬਿਮਾਰ ਹੋ ਗਏ ਨੇ ਅੱਜ, ਹਨਾ?
ਦੱਸਾਂ ਕੀ ਹੋਇਆ?
ਕੀ ਹੋਇਆ ਦੱਸੋ ਨਾ।
ਪੇਟ ਖਰਾਬ,
ਬੁਖਾਰ।
ਬੁਖਾਰ ਲੱਗ ਰਿਹਾ, ਸਰੀਰ ਟੁੱਟ ਰਿਹਾ, ਸਾਰਾ ਕੁਝ ਇਕੱਠਾ ਹੀ ਹੋ ਜਾਂਦਾ ਜਦੋਂ ਹੁੰਦਾ।
ਅੱਛਾ, ਤੇ ਕਾਰਨ?
ਇਨਫੈਕਸ਼ਨ ਲੱਗ ਰਹੀ ਪੇਟ 'ਚ। ਕਾਰਨ ਕੱਲ ਫਿਰ ਇੱਕ ਤਾਂ ਧੁੱਪੇ ਰਹੇ ਆ, ਫਿਰ ਲੰਗਰ ਛਕ ਲਿਆ ਹਨਾ, ਤੇ ਜ਼ਿਆਦਾ ਖਾ ਪੀ ਲਿਆ ਤੇ ਉਹਦੇ ਕਰਕੇ ਵੀ ਹੋ ਗਿਆ, ਤੇ ਉੱਦਾਂ ਵੀ ਯਾਨੀ ਕਿ ਮੌਸਮ ਵੀ ਇੱਦਾਂ ਦਾ ਚੱਲ ਰਿਹਾ, ਪਤਾ ਹੀ ਨਹੀਂ ਲੱਗਿਆ।
ਹੂੰ
ਮਤਲਬ ਇੰਨਾ ਵੀ ਨਹੀਂ ਖਾਧਾ, ਇੱਕ ਵਾਰ ਦੇ ਲੰਗਰ ਛਕਿਆ ਹੋਇਆ ਬਸ, ਤੇ ਦੂਜੀ ਵਾਰ ਰਾਤ ਨੂੰ ਹੀ ਲੰਗਰ ਛਕਿਆ ਹੀ ਬਸ। ਹੋਰ ਤਾਂ ਕਰਕੇ
ਚਲੋ ਕੋਈ ਗੱਲ ਨਹੀਂ। ਤੇ ਹੁਣ ਇਹ ਲਿਮਕਾ ਪਿਆ, ਇਹਨਾਂ ਨੂੰ ਲਿਮਕਾ ਵਗੈਰਾ ਦਿੱਤਾ ਹੈ, ਅਜਵਾਇਣ ਵੀ ਦਿੱਤੀ ਹੈ, ਮੈਡੀਸਿਨ ਵੀ ਦਿੱਤੀ ਹੈ। ਹੁਣ ਇਹਨਾਂ ਨੇ ਕੰਮ ਤੇ ਜਾਣਾ, ਪਰ ਥੋੜੀ ਲੇਟ ਜਾਣਗੇ। ਤੇ ਦੂਜੇ ਪਾਸੇ ਅਸੀਂ ਹੈਂ
Eid ਏ ਅੱਜ। ਅੱਜ ਨੰਨੂ ਦੀ Eid ਏ।
ਹਾਂ
ਅੱਜ ਨੰਨੂ ਦੀ Eid ਏ। ਮੇਰੇ ਸਵੇਰ ਦੀ ਤਿਆਰ ਹੋ ਕੇ ਬੈਠੀ, ਕਹਿੰਦੀ ਅੱਜ ਤੇ ਮੈਂ Eid ਮਨਾਣੀ ਮਨਾਣੀ, ਅੱਜ ਤੇ ਮੈਂ Eid. ਉਹ ਕਿਰਨਾ ਕਹਿੰਦੀ Eid ਹੈ ਨਾ। ਤੇ ਅੱਜ ਸਾਰੇ
ਹਾਂ, ਤੇ ਅੱਜ ਸਾਰਿਆਂ ਦੀ Eid ਹੈ ਤੇ ਉਹ ਬੱਚੇ ਨੀਚੇ ਤਿਆਰ ਹੋਏ ਬੈਠੇ ਨੇ ਸਾਰੇ, ਉਹ ਮੈਂ ਤੁਹਾਨੂੰ ਬਾਅਦ 'ਚ ਦਿਖਾਵਾਂਗੀ।
ਨੰਨੂ ਨੂੰ ਉਹੀ ਸ਼ੌਂਕ ਚੜਿਆ।
ਤੇ ਸਹੀ ਗੱਲ ਹੈ, ਉਹਨੂੰ Eid ਉਹ ਜਿਹੜਾ ਕੋਈ ਜਿਹਦਾ ਵੀ ਕੋਈ ਤਿਉਹਾਰ ਹੈ ਨਾ, ਉਹਨੂੰ ਸ਼ੌਂਕ ਹੋ ਜਾਂਦਾ, ਨਾਲ ਹੀ ਤਿਆਰ ਹੋ ਜਾਂਦੀ ਹੈ।
ਹੋਰ ਹੋਰ
ਨੀਚੇ ਵਿਖਾ ਨਾ ਸਾਰਿਆਂ ਨੂੰ ਉਧਰ।
ਤੇ ਉਹ ਹੁਣ ਫਿਲਹਾਲ ਅਸੀਂ ਜਾਣਾ ਪਹਿਲਾਂ ਦੇ ਟਾਈਮ ਦੇ ਨਾਲ, ਕਿਉਂਕਿ ਉਹ ਕੱਲ ਅਸੀਂ ਕਰਵਾਈ ਨਹੀਂ ਸੀ ਰਿਪੋਰਟ, ਹਨਾ? ਕੱਲ ਸਕੈਨ ਕਰਵਾਏ ਨਹੀਂ, ਇਹ ਠੀਕ ਨਹੀਂ ਸੀ ਹੈਗੇ, ਤਾਂ ਕਰਕੇ ਟਾਈਮ ਵੀ ਨਹੀਂ ਲੱਗਿਆ। ਤੇ ਹੁਣ ਅਸੀਂ ਜਾ ਰਹੇ ਹਾਂ ਪਹਿਲਾਂ ਸਕੈਨ ਦੀ ਅਪਾਇੰਟਮੈਂਟ ਲੈਣ ਲਈ ਵੀ ਕਿਹੜੇ ਡਾਕਟਰ ਤੋਂ ਕਰਵਾਉਣੀ ਹੈ, ਉਹ ਹਸਪੀਟਲ ਵਾਲੇ ਹੀ ਲਿਖ ਕੇ ਦੇਣਗੇ, ਹਨਾ, ਵੀ ਜਿੱਥੇ ਵੀ ਕਰਵਾਉਣੀ ਹੈ।
ਹਾਂ
ਤੇ ਹੁਣ ਫਿਰ ਉਹ ਪਹਿਲਾਂ ਲਿਖਵਾ ਕੇ ਆਵਾਂਗੇ, ਫਿਰ ਜਾਵਾਂਗੇ ਸਕੈਨ ਦੇ ਲਈ। ਤੇ ਮੰਨੀ ਲੇਟ ਹੋ ਰਿਹਾ, ਤਾਂ ਕਰਕੇ ਜਲਦੀ ਜਲਦੀ ਦੇ ਵਿੱਚ ਉਹਨਾਂ ਨਿਆਣਿਆਂ ਦੀ ਆ ਕੇ ਬਣਾਵਾਂਗੇ, ਹਨਾ, Eid ਦੀ।
ਹਾਂ, ਨਿਆਣੇ ਦੇ ਆ ਗਏ ਬਣਾ।
ਤੇ ਫਿਲਹਾਲ ਹੁਣ ਜਾਂਦੇ ਹਾਂ ਅਸੀਂ, ਹਨਾ?
ਹਾਂ,
ਤੇ ਜੇ ਯਾਰ ਉੱਥੇ ਟਾਈਮ ਲੱਗਿਆ ਫੇਰ।
ਟਾਈਮ ਲੱਗਿਆ ਫੋਨ ਕਰ ਦਿਓ।
ਠੀਕ ਹੈ।
ਨੰਨੂ ਆ ਦੇਖੋ ਸਾਈਕਲ ਚਲਾ ਰਹੀ ਹੈ ਨਾ ਨੰਨੂ।
ਇੱਧਰ ਆਓ, ਮੈਨੂੰ ਚਲਾਉਣ ਦੇ। ਦੂਰ ਜਾ ਕੇ ਵਿਖਾਈ। ਆ ਜਾ ਮੇਰੇ ਨਾਲ, ਆ ਜਾ ਮੇਰੇ ਨਾਲ।
ਕੋਈ ਫੋਨ ਨਾ ਲੈ ਕੇ ਕੋਈ।
ਇੱਧਰ ਹੋ ਜਾ ਮਨੇ।
ਉਹ ਗਏ ਉਧਰ, ਅਸੀਂ ਚਲਦੇ ਘਰੇ। ਆ ਲੋ ਵੱਡੀ ਮਾਂ, ਉਹ ਗਏ। ਆ ਇੱਥੇ ਬੈਠੇ ਵੀ ਸੀ ਵੱਡੀ ਮਾਂ। ਉਹ ਦੇਖੋ ਉੱਥੇ ਆਂਦੇ ਪਏ ਆ। ਉਹ ਨੰਨੂ ਕਿੰਨੀ ਪਿੱਛੇ ਰਹਿ ਗਈ।
ਤੂੰ ਤੇ ਆਏ।
ਕਿਉਂ ਨੰਨੂ ਤੂੰ ਪਿੱਛੇ ਰਹਿ ਗਈ? ਚਲ ਆ ਵਾਲੀ ਸਾਈਕਲ ਚਲਾ ਵਾਲੀ।
ਡਰ ਲੱਗਦਾ।
ਮੈਂ ਤੈਨੂੰ ਸਿਖਾਊਂਗਾ, ਚੱਲ।
ਨਹੀਂ।
ਹੈਂ?
ਦਿਖਾਈ।
ਦਿਖਾਈਗੀ ਕੀ ਦਿਖਾਵਾਂ?
ਹਾਂਜੀ, ਤੇ ਹੁਣ ਨੰਨੂ ਦੇ ਪਾਪਾ ਦੇ ਜਾਣ ਤੋਂ ਬਾਅਦ ਫਿਰ ਮੈਨੂੰ ਨਾਲ ਹੀ ਬੁਖਾਰ ਚੜ ਗਿਆ। ਸ਼ੁਭਰੀਤ ਨੂੰ ਵੀ ਬੁਖਾਰ ਚੜਿਆ ਹੋਇਆ ਸੀ, ਉਹਨੂੰ ਤੇ ਅੱਜ ਕਿੰਨੇ ਦਿਨ ਹੋ ਗਏ ਨੇ ਐਨ ਤੇਜ਼ ਬੁਖਾਰ ਚੜਦੇ ਨੂੰ। ਅਹ ਮੈਂ ਫਿਰ ਹਸਪੀਟਲ ਤੋਂ ਆਈ ਤੇ ਆ ਕੇ ਨਾਲ ਹੀ ਫੀਵਰ ਹੋ ਗਿਆ। ਫਿਰ ਟਾਈਮ ਵੀ ਲੰਘ ਗਿਆ ਸੀ ਸਕੈਨ ਕਰਾਉਣ ਦਾ, ਕਿਉਂਕਿ ਇੱਕ ਵਜੇ ਤੱਕ ਡਾਕਟਰ ਰਹਿੰਦੀ ਉੱਥੇ। ਤੇ ਉਸ ਤੋਂ ਬਾਅਦ ਚ ਆ ਕੇ ਬਸ ਅਸੀਂ ਦੋਵੇਂ ਜਣੀਆਂ ਡਿੱਗ ਗਈਆਂ, ਮਤਲਬ ਸੋ ਗਈਆਂ ਤੇ ਹੁਣ ਉੱਠੀਆਂ ਆ। ਤੇ ਹੁਣ ਅਗਲਾ ਵਲੋਗ ਤੁਸੀਂ ਵੇਖੋਗੇ, ਅੱਗੇ ਅੱਗੇ ਕੰਟੀਨਿਊ ਕਰਨੇ ਆ। ਹੁਣ ਜਦੋਂ ਸਾਰਾ ਦਿਨ ਲੰਘ ਗਿਆ ਉਦੋਂ ਅਸੀਂ ਫੋਨ ਚੱਕ ਲਿਆ।
ਹਾਂਜੀ, ਤੇ ਹੁਣ ਮੇਰੇ ਵੱਲੋਂ ਸੱਚ ਸਤਿ ਸ੍ਰੀ ਅਕਾਲ, ਇੱਕ ਵਾਰੀ ਸਤਿ ਸ੍ਰੀ ਅਕਾਲ। ਤੇ ਹੁਣ ਗੱਲ ਏਦਾਂ ਹੋ ਗਈ ਵੀ ਸਾਰਾ ਟੱਬਰ ਸਾਡਾ ਬਿਮਾਰ ਹੋ ਗਿਆ। ਮੈਂ ਤੇ ਬਿਮਾਰ ਸੀ, ਇੱਧਰ ਸ਼ੁਭਰੀਤ ਵੀ ਬਿਮਾਰ ਹੈ, ਮਨਪ੍ਰੀਤ ਵੀ ਬਿਮਾਰ ਹੈ, ਵੀ ਦਵਾਈ ਲੈ ਕੇ ਆਈ ਹੈ, ਹੈਂ ਨੰਨੂ ਵੀ ਠੀਕ ਨਹੀਂ, ਤੇ ਸਾਰਾ ਟੱਬਰ ਯਾਨੀ ਕਿ ਹੁਣ ਅਸੀਂ ਬਿਮਾਰ ਹੋਏ ਹਾਂ। ਪਰ ਚਲੋ ਕੋਈ ਗੱਲ ਨਹੀਂ। ਤੇ ਹੁਣ ਗੱਲ ਏਦਾਂ ਵੀ ਅੱਜ ਹੈਗੀ ਸੀ Eid, ਤੇ Eid ਤੇ ਤੁਹਾਨੂੰ ਪਤਾ ਹੁਣ ਸਾਡੀ ਸਾਰਿਆਂ ਦੀ ਸਾਂਝੀ ਹੋ ਚੁੱਕੀ ਹੈ ਇੱਥੇ ਲੁਧਿਆਣੇ ਦੇ ਵਿੱਚ, ਸਾਰੇ ਹੀ ਮਨਾਉਂਦੇ ਨੇ ਸਾਡੇ।
ਸਹੀ ਗੱਲ ਏ।
ਨਹੀਂ, ਅਸੀਂ ਤੇ ਅੰਦਰ ਬੈਠੇ ਸੀ ਮੈਂ।
ਤੇ ਹੁਣ Eid ਦੀ ਖੁਸ਼ੀ ਦੇ ਵਿੱਚ ਬਹੁਤ ਸਾਰਾ ਸਮਾਨ ਖਾਣ ਪੀਣ ਵਾਲਾ ਲੈ ਕੇ ਆਏ ਨੇ ਮੰਨੀ ਹੋਣੀ। ਤੇ ਉਧਰ
ਨਿਆਣੇ ਤਿਆਰ ਹੋਏ ਸੀ ਸਵੇਰੇ, ਤੇ ਜਦੋਂ ਮੈਂ ਵਾਪਸ ਆਈ ਆ ਨਾ ਤੇ ਫਿਰ ਬੁਖਾਰ ਚੜ ਗਿਆ, ਲੰਮਾ ਪੈ ਗਏ।
ਅੱਛਾ,
ਜਦੋਂ ਸਵੇ- ਉੱਠ ਕੇ ਵੇਖਿਆ ਦੁਪਹਿਰੇ ਜੇ ਸ਼ਾਮੀ ਜੇ, ਤੇ ਸਭ ਨੇ ਕੱਪੜੇ ਲਾਏ, ਉਹੀ ਵੇਸ ਚ ਆਏ।
ਤੇ ਹੁਣ ਮੰਮੀ ਚਾਚੇ ਦਾ
ਕਹਿੰਦੇ Eid ਖਤਮ ਹੋ ਗਈ ਹੁਣ।
ਉਹੀ ਨਾ, ਪਹਿਲਾਂ ਖਾ ਪੀ ਲੈਂਦੇ ਨੇ ਤੇ ਸ਼ਾਮ ਤੱਕ Eid ਖਤਮ।
ਪਹਿਲਾਂ ਐਨ ਵਧੀਆ ਤਿਆਰ ਤਿਉਰ ਹੁੰਦੇ ਨੇ, ਫਿਰ ਖਾਂਦੇ ਪੀਂਦੇ ਨੇ, ਫਿਰ ਕੱਪੜੇ ਲਾ ਦਿੰਦੇ।
ਚੱਲ ਹੁਣ ਨਵੇਂ ਕੱਪੜੇ ਪਾਏ ਤੇ ਲਾਣੇ ਹੀ ਨੇ, ਪਰ ਵੀ Eid ਆਹੋ ਪੂਰਾ ਦਿਨ Eid ਹੁੰਦਾ ਹੀ ਇਹਨਾਂ ਦੀ।
ਹੂੰ।
ਹੁਣ ਚਾਚੇ ਦਾ ਫੋਨ ਆਇਆ ਹੋਇਆ, ਮੰਮੀ ਉੱਧਰ ਗੱਲਾਂ ਲੱਗੀਆਂ ਹੋਈਆਂ ਨੇ, ਨੰਨੂ ਉੱਧਰ ਬੈਠੀ ਹੋਈ ਹੈ। ਹੈਂ ਦੁਪਹਿਰੀ ਮੈਂ ਫੋਨ ਕੀਤਾ, ਮੈਨੂੰ ਕਹਿੰਦੇ ਸਾਰੇ ਸੁੱਤੇ ਪਏ ਨੇ, ਮੈਂ ਕਹਿੰਦੀ ਜਾਗਦੀ ਪਈ ਆ।
ਹੁਣ ਚਾਚਾ ਜੀ ਉਹਨਾਂ ਨੇ ਕੀਤਾ, ਕਹਿੰਦੀ ਪਤਾ ਨੀ ਕੀ ਕਹਿੰਦੇ, ਕੱਪੜੇ ਲੈਣ ਗਏ ਨੇ।
ਆਹੋ, ਇੰਨਾ ਝੂਠ ਬੋਲਦੀ ਨਾ।
ਕਹਿੰਦੀ ਕੱਪੜੇ ਲੈਣ ਅਸੀਂ ਸਾਰੇ ਬੁਖਾਰ ਨਾ ਪਏ ਆ।
ਉਹਨੂੰ ਫੋਨ ਕਰਕੇ ਚਾਚੇ ਨੂੰ ਕਹਿੰਦੀ ਕਹਿੰਦੀ ਉਹ ਤੇ ਕੱਪੜੇ ਲੈਣ ਗਏ ਨੇ, ਘਰ ਨਹੀਂ ਹੈਗਾ ਕੋਈ ਵੀ, ਤੇ ਮੰਮੀ ਹੁਣੀ ਸਾਰੀਆਂ ਇੱਧਰ ਬੈਠੀ ਆ, ਇੰਨੀ ਨੰਨੂ ਖਰਾਬ ਨਾ।
ਆਹੋ,
ਫੋਨ ਚੱਕ ਫੋਨ ਚਲਾਉਣ ਦੇ ਚੱਕਰ ਦੇ ਵਿੱਚ ਝੂਠ ਬੋਲ ਦਿੰਦੀ ਵੀ ਮੈਨੂੰ ਫੋਨ ਨਾ ਕੋਈ ਲੈ ਲਵੇ।
ਕਈ ਵਾਰੀ ਸਾਰਿਆਂ ਨੂੰ ਕਹਿੰਦੀ ਹੁੰਦੀ ਏ ਸੁੱਤੇ ਪਏ ਨੇ ਸਾਰੇ, ਬਾਅਦ ਚ ਗੱਲ ਕਰਾਨੀ ਆ।
ਬੜੀ ਪਖੰਡਣ ਹੈ ਵੀ ਨੰਨੂ ਤੇ, ਸਹੀ ਗੱਲ। ਮੈਂ ਵੇਖਾਂ ਇਹਨੂੰ ਕੀ ਕਰਦੀ ਵੀ। ਪਖੰਡੀ ਪਖੰਡੀ ਕਾਕਾ ਸਾਡਾ, ਪਖੰਡੀ ਕਾਕਾ
ਫੋਨ ਵੇਖਦਾ ਪਿਆ। ਫੋਨ ਆਇਆ ਸੀ।
ਮੇਰਾ। ਪਖੰਡੀ ਕਾਕਾ ਕੀ ਕਰ ਰਿਹਾ? ਝੂਠਾ ਕਾਕਾ, ਝੂਠਾ ਬੋਲਦਾ ਇੰਨਾ ਸਾਰਾ।
ਮੈਂ ਨਹੀਂ ਬੋਲਣਾ ਤਾਂ।
ਦਾਦੂ ਨੂੰ ਕੀ ਕਹਿ ਰਹੀ ਸੀ? ਕੱਪੜੇ ਲੈਣ ਚਲੇ ਗਏ ਨੇ।
ਮੈਂ ਨਹੀਂ ਬੋਲਣਾ ਤੁਹਾਡੇ ਤੋਂ।
ਵੇਖਿਓ, ਨਾਰਾਜ਼ ਹੋ ਕੇ ਬੈਠੀ ਹੋਈ ਹੈ ਹੁਣ। ਮੈਂ ਕਹਿੰਦੀ ਕੋਈ ਚੀਜ਼ ਨਹੀਂ ਲੈ ਕੇ ਆਏ। ਹੁਣ ਇੰਨੀਆਂ ਸਾਰੀਆਂ ਚੀਜ਼ਾਂ ਲੈ ਕੇ ਆਏ ਨਾ ਚਾਚੂ ਨਹੀਂ ਪਤਾ ਤੈਨੂੰ? ਦੇਖਿਆ ਤੂੰ? ਉੱਧਰ ਦੇਖ ਜਾ ਕੇ, ਚੱਲ ਦਿਖਾਵਾਂ, ਆ ਜਾ।
ਨਹੀਂ।
ਕਰ ਬੰਦ ਇਹਨੂੰ ਫੋਨ ਨੂੰ। ਹਾਂ ਚੱਲ ਦੇਖ ਕਿੰਨੀਆਂ ਚੀਜ਼ਾਂ ਲੈ ਕੇ ਆਏ ਨੇ। ਇੱਧਰ ਇੱਧਰ ਇੱਧਰ, ਉਹ ਕਮਰੇ 'ਚ ਦੇਖ, ਦਿਖਾਓ ਕਿੱਥੇ ਆ, ਕਿਹੜੀਆਂ ਚੀਜ਼ਾਂ ਦਿਖਾਈ ਮੈਨੂੰ। ਇੱਧਰ ਦੇਖ, ਲੈ ਚੱਕ।
ਮੈਨੂੰ ਨਹੀਂ ਪਤਾ।
ਇੱਧਰ ਦੇਖ, ਇਹਦੇ 'ਚ ਵੀ, ਇਹਦੇ 'ਚ ਵੀ। ਉਹ ਦੇਖ ਤਾਂ ਸਹੀ।
ਮੈਂ ਨਹੀਂ ਖਾਣਾ।
ਓਏ ਆ ਜਾ।
ਮੇਰਾ ਮਨ
ਤੇਰਾ ਮਨ ਦਾ ਕੀ ਖਾਣਾ ਬੋਲ।
ਚਾਕਲੇਟ ਤੇ ਚਿਪਸ।
ਚੱਲ ਮੈਂ ਮੰਗਾ ਦਿੰਨਾ ਫਿਰ।
ਪਰ ਮੈਨੂੰ ਉਹ ਦੁਕਾਨ ਤੋਂ ਲੈਣਾ ਦੇ ਦੁਕਾਨ ਤੋਂ ਹੈ।
ਚੱਲ ਕੋਈ ਨਹੀਂ, ਮੰਗਾ ਦਿੰਨੇ ਆ, ਮੰਗਾ ਦਿੰਨਾ ਮੈਂ, ਕੋਈ ਗੱਲ ਨਹੀਂ। ਲੇਟ ਜਾ ਤੂੰ, ਫੋਨ ਤੂੰ ਦੇਖੀ ਜਾ, ਤੂੰ ਫੋਨ ਦੇਖੀ ਜਾ। ਜਾ
ਜਾ ਮੈਂ ਤੋਂ ਨਹੀਂ।
ਚੱਲਾਂ ਫਿਰ ਮੈਂ। ਇੰਨਾ ਗੁੱਸੇ ਵਾਲਾ ਕਾਕਾ ਨਾ, ਇੰਨਾ ਗੁੱਸੇ ਵਾਲਾ ਕਾਕਾ ਨਾ, ਇੰਨਾ ਮੇਰਾ ਬਾਹਲਾ ਗੁੱਸੇ ਵਾਲਾ ਕਾਕਾ ਸਾਡਾ।
ਮੈਂ ਨਹੀਂ ਬੋਲਣਾ।
ਤੇ ਮੇਰੇ ਬੁੱਗੜੀ, ਮੇਰੇ ਬੁੱਗੜੀ ਹੈ ਬੁੱਗੜੀ।
ਨਾ।
ਕੋਣੀ ਨਾ ਚ ਮਾਰ ਲਈ, ਚ ਕੋਣੀ ਵੱਜ ਜਾਣੀ ਤੇਰੀ।
ਮੈਨੂੰ ਚੀਜ਼ੀ ਖਾਣੀ ਹੈ।
ਹੈਂ?
ਚੀਜ਼ੀ ਖਾਣੀ ਹੈ।
ਚੀਜ਼ੀ ਖਾਣੀ ਹੈ? ਕਿਹੜੀ ਚੀਜ਼ੀ ਖਾਣੀ ਬੋਲ?
ਮੈਨੂੰ ਨਹੀਂ ਪਤਾ।
ਦੱਸ ਕੀ ਖਾਣਾ ਕੀ ਹੈ?
ਕਿੰਡਰ ਜੋਏ।
ਕੀ ਖਾਣਾ ਹੈ?
ਕਿੰਡਰ ਜੋਏ।
ਉਹ ਕਿੰਡਰ ਜੋ ਖਾਣ ਵਾਲੀਆਂ ਚੀਜ਼ਾਂ ਨੇ ਉਹ।
ਛੱਡੋ।
ਬੰਦ ਕਰ ਪਹਿਲਾਂ ਉਹਨੂੰ।
ਮੈਨੂੰ ਨਹੀਂ ਪਤਾ।
ਬਾਲਾ ਗੰਦਾ ਕਾਕਾ। ਦੇਖ ਲਓ ਤੁਸੀਂ ਕਿੱਦਾਂ ਜਿੱਦ ਕਰਦੀ ਹੈ ਨਾ, ਬਹੁਤ ਜ਼ਿਆਦਾ ਹੈ ਨਾ, ਢੀਠ ਹੋ ਗਿਆ ਕਾਕਾ ਸਾਡਾ ਨਾ।
ਨਾ ਨਾ, ਉਹ ਕਿਹੜਾ ਪੂਰੀਆਂ ਬਣਾਉਂਦਾ,
ਚਲ ਆਇਓ ਫਿਰ, ਖਾ ਪੀ ਲਈਏ। Eid ਮੁਬਾਰਕ।
ਉਹ ਕਿਹੜਾ ਪੂਰੀਆਂ ਬਣਾਉਂਦਾ।
Eid ਮਨਾਈਏ Eid.
ਹੋਰ ਕੀ, ਇੰਨਾ ਸਮਾਨ ਲਿਆਂਦਾ ਖਾਣ ਵਾਲਾ। ਆਏ ਮੈਂ ਸ਼ੁਭਰੀਤ,
ਚਲੋ
ਨਹੀਂ, ਉਹ ਤਾਂ ਸੁੱਕੀਆਂ ਤੇ ਦੇ ਜਾਂਦੀ ਸੀ। ਐਤਕੀ ਕੋਈ ਨਹੀਂ ਦਿੱਤੀਆਂ ਤੇ ਫਿਰ ਉਹ ਚੀਜ਼ ਲੈ ਆਓ ਤੇ
ਆਇਓ ਆਇਓ ਆਇਓ, ਖਾਈਏ
ਬਣਾ ਲਓ।
ਖਾਈਏ। ਮੈਂ ਕਿਹਾ ਪੁੱਤਰ ਖਾਓ ਖਾਓ।
ਹੋਰ ਹੋਰ ਹਾਫ ਹਾਫ ਬਣਾ ਲਾ ਨਾ, ਉਹ ਦੀ ਨਾ ਬਣਾਉਣਾ ਕਰਨਾ ਨਹੀਂ ਪੈਂਦਾ।
ਤੇ ਮਨਪ੍ਰੀਤ ਨੂੰ ਹੁਣ ਬੁਖਾਰ ਹੋਇਆ ਹੋਇਆ ਹੈ ਨਾ, ਆਪਾਂ ਬੁਖਾਰ ਇਹਦਾ ਲਾਹਣਾ ਹੈ। ਦਿਖਾਈ, ਚੈੱਕ ਕਰਾਈ, ਗਰਮ ਹੈ? ਗਰਮ ਹੈ। ਚੱਲ ਬੁਖਾਰ ਲਾਹਣ ਲੱਗਾ ਹੁਣ ਮੈਂ ਇਹਦਾ।
ਲਓ।
ਚਲੋ, ਉਲਟੇ Mantra ਨਾ ਪਾ ਦਿਓ, ਤੁਹਾਨੂੰ ਯਾਦ ਵੀ ਨਹੀਂ ਰਹਿੰਦਾ ਕੁਛ।
ਇੱਧਰ ਵੇਖ ਸ਼ਬਰੀਤ, ਆ ਜਾ, ਬੁਖਾਰ ਲਵਾ ਲਾ ਤੂੰ ਵੀ।
ਚਲੋ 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 ਚਲੋ।
ਬੁਖਾਰ ਲਾਂਦੇ ਪਏ ਨੇ।
ਬੰਦਾ ਡਰਾਉਂਦੇ ਪਏ।
ਐ ਤੇ ਚੜਾਉਂਦੇ ਪਏ ਨੇ।
ਹੁਣ ਵੇਖੀ ਤੂੰ, ਪੰਜ ਮਿੰਟ ਬਾਅਦ ਵੇਖੀ ਬੁਖਾਰ ਲੱਭਣਾ ਨਹੀਂ ਬੁਖਾਰ। ਹਾਂਜੀ,
ਉਹ ਤਾਂ ਵੈਸੇ ਵੀ ਦਵਾਈ ਖਾ ਲਈ, ਲੱਭਣਾ ਨਹੀਂ ਹੈਗਾ। ਲੋਕਾਂ ਦੇ ਆ।
ਹੁਣ ਐਕਚੁਅਲੀ ਤਾਂ ਦਵਾਈ ਵੀ ਖਾ ਲਈ ਹੈ, ਤੇ ਜੇ ਕਿਸੇ ਹੋਰ ਨੇ ਵੀ ਵੇਖ ਲਓ ਵੀ ਬੁਖਾਰ ਲਵਾਉਣਾ ਤੇ ਦੱਸ ਦਿਓ, ਆਪਣੇ ਕੋਲ ਬਹੁਤ ਤਕੜਾ ਮੰਤਰ ਹੈ ਤੇ ਬੁਖਾਰ ਤੁਹਾਡਾ ਮਿੰਟੋ ਮਿੰਟ ਸ਼ੂ ਮੰਤਰ ਹੋ ਜਾਣਾ। ਠੀਕ ਹੈ।
ਇਹ ਇਹਨਾਂ ਨੂੰ ਯਾਦ ਕੋਈ ਨਹੀਂ ਰਹਿੰਦਾ।
ਸ਼ਬਰੀਤ, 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 ਬੁਖਾਰ ਲਵਾਉਣਾ ਤੂੰ ਆਇਆ ਵੇਖ ਲੈ, ਬੁਖਾਰ ਲਾ ਦਿੰਦੇ।
ਕਹਿੰਦੀ ਨਹੀਂ ਜੀ।
ਬਾਬੇ ਬਾਬੇ ਆਏ ਨੇ, ਬਾਬਾ ਕਰਨਪਾਲ ਸਿੰਘ, ਬਾਬਾ ਕਰਨਪਾਲ ਸਿੰਘ ਉਰਫ Manmojivlogger.
ਕਰਨੀ ਵਾਲੇ ਬਾਬਾ ਜੀ, ਕਰਨੀ ਵਾਲੇ ਬਾਬਾ ਜੀ।
ਬਾਬਾ ਜੀ ਆਏ ਨੇ, ਬਾਬਾ ਜੀ ਆਜੋ ਆਜੋ, ਬੁਖਾਰ ਲਵਾਣੇ ਤੇ ਆਜੋ।
ਠੀਕ ਹੈ, ਬਣਾਓਗੇ ਤੇ ਨਹੀਂ? ਏ ਰੱਬਾ, ਇੱਥੇ ਹੁਣ ਕੀ ਕੀ ਕਮੈਂਟ ਆਉਂਦੇ ਨੇ।
ਕੈਟ ਸੀ ਨਾ। ਅੰਮੀ, ਅੱਜ ਮਨਪ੍ਰੀਤ ਦਾ ਮੈਂ ਬੁਖਾਰ ਲਾਇਆ, ਉੱਤਰ ਗਿਆ ਨਾ ਬੁਖਾਰ ਹੈ?
ਕਿਵੇਂ ਲਾਇਆ?
ਹਾਂ, ਉੱਤਰ ਗਿਆ।
ਮੰਤਰ ਮਾਰਿਆ ਬਹੁਤ ਤਕੜਾ, ਪੁੱਛਿਓ ਜਰਾ, ਵੇਖਿਓ ਤੁਸੀਂ, ਵੀਡੀਓ ਬਣਾਈ ਮੈਂ।
ਕਿਵੇਂ ਲਾਇਆ? ਹਾਂ, ਕਿਹੜਾ ਮੰਤਰ ਮਾਰਿਆ?
ਬਹੁਤ ਤਕੜਾ ਮੰਤਰ ਮਾਰਿਆ ਬਾਬਿਆਂ ਨੇ।
ਪੁੱਤ ਤੈਨੂੰ ਲਿਆ ਦੇ।
ਆ ਜਾ।
ਹਾਂਜੀ, ਤੇ ਹੁਣ ਇਹ Eid ਆਈ ਹੈ ਸਾਨੂੰ, ਇਹ Eid ਦੀ ਖੁਸ਼ੀ ਦੇ ਵਿੱਚ ਸੋਨੂ ਕਿਆ ਨੇ ਇਹ ਸਮਾਨ ਲਿਆ ਕੇ ਦਿੱਤਾ।
ਚੱਲ ਬੈਠ, ਠੀਕ ਹੈ, ਕੋਈ ਗੱਲ ਨੀ। ਇੱਥੇ ਔਖੀ ਹੋ ਗਈ। ਆ ਜਾ ਫਿਰ, ਆ ਜਾ।
ਭਾਈ ਮਾੜਾ ਜਿਹਾ ਖੋਲ ਕੇ।
ਤੁਸੀਂ ਇੱਧਰ ਹੋ ਜਾਓ ਮੰਮੀ,
ਉਹ ਕਹਿੰਦੀ ਨਹੀਂ ਯਾਰ, ਨਹੀਂ ਕਹਿੰਦੀ ਬਹਿਣਾ, ਸੰਗਦੀ ਪਈ ਹੈ।
ਫਿਰ ਔਖਾ ਹੁੰਦਾ ਨਾ।
ਲਓ ਜੀ,
ਓ ਬਹੁਤ ਗਰਮ ਹੈ।
ਬਹੁਤ ਗਰਮ ਹੈ। ਕੀ ਹੈ ਇਸਮਾ? ਇਸਮਾ ਕੀ ਆ?
ਇਹ ਇਸਮਾ ਹੈਗਾ ਚਾਂਪ।
ਚੌਂਪ। ਓਏ ਹੋਏ ਹੋਏ, ਮਾਈ ਗੋਡ।
ਆਪਾਂ ਕਿੰਨੇ ਟਾਈਮ ਬਾਅਦ ਖਾਣ ਲੱਗੇ ਏਦਾਂ ਹੁਣ, ਹਨਾ?
ਤੇ ਉਹਦੇ ਚ ਦੂਜੇ ਵਾਲੇ
ਉਹ ਹੈਗਾ ਭੱਲਾ।
ਦਿਖਾਇਓ। ਲਓ ਜੀ, ਇਹ Eid ਹੈ, Eid, Eid ਮੁਬਾਰਕ।
ਡੋਂਗੇ ਕੀ ਕਰਨਾ?
ਪਲੇਟਾਂ।
ਉਹ ਬੁਲਾਇਓ, ਉਹ ਫੜਾਇਓ।
ਇਹ ਵੇਖੋ ਪਲੇਟਾਂ,
ਆਹ ਕੀ ਹੈ?
ਉਹ ਹੈ ਇਹ ਇਹ ਭੱਲਾ ਹੀ ਹੈ ਵੀ।
ਆਹ ਕੀ ਹੈ? ਇਹ ਭੱਲਾ ਹੈ।
ਇਹ ਬਾਅਦ ਚ ਖਾਂਦੇ ਆ ਮੰਮੀ।
ਇਹ ਇਹ ਕੀ ਹੈ?
ਇਹ ਟਿੱਕੀ ਹੈਗੀ।
ਤੇ ਨਾਲ ਫਿਰ ਕੋਈ।
ਇਹ ਟਿੱਕੀ ਹੈਗੀ। ਬੜਾ ਟਾਈਮ ਲੱਗ ਰਿਹਾ ਟਿੱਕੀ ਖੋਲਣ ਨੂੰ ਯਾਰ।
टिक्की है ना इसलिए।
ਟਿੱਕੀ।
टिक्की नीचे है।
Very good, ਉਹ ਵੈਰੀ ਗੁੱਡ।
ਪਿੱਛੇ ਲੈ ਜਾ ਪੁੱਤਰ, ਗਾਂਹ ਹੋ ਜਾ।
ਚਾਰ ਡੱਬੇ ਟਿੱਕੀ ਦੇ ਤੇ ਦੋ ਚਾਂਪਾਂ ਦੇ, ਦੋ ਦਹੀਂ ਭੱਲੇ ਹੈ।
ਉਹ ਬੇਬੇ ਕਿੱਧਰ ਗਈ ਸਾਡੀ? ਹੂੰ ਪਲੇਟਾਂ ਲੈਂਦੀਆਂ ਨਾ, ਉਹਨਾਂ ਚ ਪਾਓ
ਠੀਕ ਹੈ।
ਐ ਵੇਖੋ ਪਲੇਟਾਂ।
ਫਿਰ।
ਹਾਂਜੀ, ਤੇ ਹੁਣ ਲੱਗੇ ਆ ਫੋਟੋਆਂ ਲਾਣ ਤੇ ਮਨਪ੍ਰੀਤ ਹੁਣੀ ਹੁਣ ਮੇਰੇ ਹਿਸਾਬ ਨਾਲ ਠੀਕ ਠਾਕ ਨੇ, ਹਨਾ? ਤਬੀਅਤਾਂ ਠੀਕ ਹੋ ਗਈਆਂ ਦੋਵਾਂ ਜਣੀਆਂ ਦੀਆਂ।
ਲੈ ਖਾ ਕੇ ਦੋ ਦੋ ਰਸਗੁੱਲੇ, ਚਾਪਾਂ, ਟਿੱਕੀਆਂ ਤੇ ਮੈਂ ਜੋਡੀਆਂ ਫਿਰ।
ਟਿੱਕੀਆਂ, ਚਾਂਪ, ਰਸਗੁੱਲੇ,
ਰਸਗੁੱਲੇ ਕਦੋਂ ਖਾਦੇ ਨੇ?
ਖਾਧੇ ਨੀ? ਓ ਡੱਬਾ ਲਿਆ ਸੀ, ਖਾ
ਪਤੀਸਾ, ਬਦਾਮਾਂ ਵਾਲਾ ਪਤੀਸਾ ਖਾਧਾ? ਓਏ Eid ਮੁਹੰਮਦ ਆਇਆ ਸੀ Eid ਲੈ ਕੇ,
ਉਹ ਆਇਆ ਸੀ। ਅੱਛਾ ਅੱਛਾ
ਲਿਆ ਦੇ ਮੈਂ ਖਾਣਾ ਹੈ।
Eid ਦਾ Eid ਦਾ ਪਤੀਸਾ।
ਲਿਆ ਦੇ।
ਅੱਛਾ, ਲਿਆ ਦੇ ਮੰਨੀ।
ਹੋਰ ਕੀ। ਤੇ ਹੁਣ ਬਾਕੀ ਗੱਲ ਏਦਾਂ ਵੀ ਤੁਹਾਨੂੰ ਦੱਸਿਆ ਸੀਗਾ ਵੀ ਫੋਟੋਆਂ ਹਨਾ ਰਹਿੰਦੀਆਂ ਸੀ ਉਦੋਂ, ਤੁਹਾਨੂੰ ਦੱਸਿਆ ਸੀ ਇੱਕ ਵਲੌਗ ਦੇ ਵਿੱਚ। ਤੇ ਇਹ ਹੁਣ ਫੋਟੋਆਂ ਸੋਚਦੇ ਆ ਵੀ ਲਾ ਦਈਏ ਇੱਕ ਦੋ, ਇੱਕ ਦੋ ਲਾ ਦਈਏ।
ਇਹ ਤੇ ਦੋ ਲੱਗ ਜਾਣਗੇ, ਇੱਕ ਇੱਧਰ ਇੱਕ ਇੱਧਰ ਹਨਾ।
ਘੋੜਿਆਂ ਵਾਲੀ ਜ਼ਰੂਰ ਲਾਣੀ ਏ,
ਦੋ ਕਰ ਦੇ।
ਘੋੜਿਆਂ ਵਾਲੀ ਜ਼ਰੂਰ ਲਾਣੀ, ਬਾਕੀ ਲੱਗੇ ਨਾ ਲੱਗੇ।
ਐਸੇ ਨੇ।
ਘੋੜਿਆਂ ਵਾਲੀ ਬਾਹਰ ਲਾਣੀ ਹੈ। ਐਸ ਪਾਸੇ, ਐਸ ਪਾਸੇ।
ਕਹਿੰਦੀ ਅੱਛਾ ਜੀ। ਮੈਂ ਕਹਿੰਦਾ ਰਹਿਣ ਦੇ ਯਾਰ, ਘੋੜਿਆਂ ਵਾਲੀ ਲਾ ਦਿੰਦੇ ਆ ਇਕੱਲੀ ਯਾਰ।
ਇਹ ਰਾਜਪੁਰੇ ਦੇ ਆਣਾ।
ਨਹੀਂ,
ਚਲੋ ਫਿਰ ਦੇਣੇ ਜਾਣਾ।
ਹਾਂ, ਰਾਜਪੁਰੇ ਦੇ ਆਉਂਦੇ ਆ। ਚਲ ਠੀਕ ਹੈ।
ਠੀਕ ਠੀਕ ਹੈ।
ਜੱਟ ਦੀ ਬਲੈਕ ਲਾਈਫ ਵਿੱਚ ਗੋਰੀਏ, ਤੂੰ ਪਹਿਲੀ ਚੀਜ਼ ਆਈ ਏ ਦੀ ਚਿੱਟੇ ਰੰਗ ਦੀ।
ਸ਼ੋਰ ਸਾਰਾ ਆਉਂਦਾ ਪਿਆ।
ਓਏ ਚੱਕੋ ਪਤੀਸਾ,
ਸ਼ਕੋਂ ਵੱਡੇ ਵੱਡੇ ਪਤੀਸੇ।
ਬਦਾਮਾਂ ਵਾਲਾ ਪਤੀਸਾ ਖਾ ਗਏ ਸਾਰੇ ਜਣੇ
ਹਾਂ, ਡੱਬਾ ਖਾਲੀ ਵੀ ਕਰ ਛੱਡਿਆ ਏ।
ਯਾਰ ਐ ਤੇ ਦੋਵੇਂ ਐਵੇਂ ਹੀ ਕਰਦੇ ਨੇ।
ਸੀ ਨਾ, ਸਾਰੇ ਖਾ ਰਹੇ ਸੀ। ਓਏ ਸਾਰੇ ਖਾ ਰਹੇ ਸੀ, ਸਾਰਿਆਂ ਨੇ ਖਾਧਾ ਹੈ। ਇਹਨਾਂ ਨੇ, ਅਸਲਮ ਨੇ, ਨੰਨੂ ਨੇ, ਹਿੰਦ ਮੰਮਾ ਨੇ, ਡੈਡੀ ਨੇ, ਮੰਮੀ, ਮੈਂ, ਕਿੰਨੇ ਜਣੇ ਸੀਗੇ, ਸਾਰਿਆਂ ਨੇ ਮਿਲ ਕੇ ਖਾਧਾ।
ਉਹਨੇ ਪਿੱਛੇ ਟਰੇ ਲੈ ਗਈ ਤੂੰ। ਐਂਚੀ ਦੇ ਮੈਂ ਗਿਆ ਐਂਚੀ ਦੇ
ਐਨੇ ਇਲਜ਼ਾਮ ਨਾ ਲਾਇਆ ਕਰ। ਅੱਛਾ, ਸੋ ਸੋ ਇਲਜ਼ਾਮ ਸਾਡੇ ਸਿਰ ਮੜਦੀ ਏ, ਸੋ ਸੋ ਇਲਜ਼ਾਮ ਸਾਡੇ ਸਿਰ ਮੜਦੀ ਏ।
ਹੈ ਨਹੀਂ ਉੱਥੇ। ਕਿਹੜੇ ਵਿੱਚ?
ਅੱਗੇ ਨਹੀਂ ਗਾਣਾ, ਅੱਗੇ ਪਤਾ ਕੀ ਹੈ? ਚਲੋ ਕਿਸੇ ਬਹਾਨੇ ਤਾਂ ਸਾਨੂੰ ਚੇਤੇ ਕਰਦੀ
ਇਹ ਦੋ ਲੱਗ ਜਾਣਗੇ।
ਉਹ ਇੱਕੋ ਹੀ ਲਾਉਣਾ ਹੀ ਇੱਥੇ ਯਾਰ।
ਏ, ਚਲੋ ਕਿਸੇ ਬਹਾਨੇ
ਯਾਰ ਲੱਗ ਇੱਕ ਇੱਧਰ ਲੱਗ ਇੱਕ ਉੱਧਰ ਲੱਗ ਜਾਣਾ।
ਕਿਹੜੀ ਲੱਗੀ?
ਐ ਕਿਸੇ ਹੋਰ ਲਈ ਗਾ ਲਈ ਹੋਣੀ ਲੈਣ,
ਤਾਂ ਸਾਨੂੰ ਚੇਤੇ ਕਰਦੀ ਏ।
ਕਿਹੜੀ ਫੋਟੋ ਲਾਣੀ ਹੈ ਦੱਸ?
ਹਨਾ?
ਨਾ ਨਾ, ਪੁਰਾਣਾ ਗਾਣਾ ਬਹੁਤ।
ਇੱਥੇ ਕਿਹੜੀ ਲਾਣੀ ਹੈ?
ਹੂੰ।
ਓਏ ਇੱਥੇ ਕਿਹੜੀ ਲਾਣੀ ਹੈ ਯਾਰ?
ਇੰਚੀ ਟੇਪ ਕਿਉਂ ਚੱਕੀ ਫਿਰਨਾ?
ਨਾਪ ਕੇ ਲਾਵਾਂਗੇ ਫੋਟੋ।
ਅੱਛਾ ਠੀਕ ਹੈ,
ਐਦਾਂ ਕਿੱਲ ਫਿਰ ਪਤਾ ਨਹੀਂ ਨਾ ਲੱਗਣਾ ਕਿੱਥੇ ਠੋਕਣੀ ਆ, ਉਹ ਬਰਾਬਰ ਲਾਵਾਂਗੇ ਨਾ ਉਹ ਚੱਕ ਕੇ।
ਠੀਕ ਹੈ। ਮੈਂ ਕਿਹਾ ਕੱਲੀ, ਮੈਂ ਕਿਹਾ ਘੋੜਿਆਂ ਵਾਲੀ ਲਾ ਦਿੰਦੇ, ਰਹਿਣ ਦੇਣੇ ਦੂਜੀਆਂ।
ਨਾ ਦੂਜੀਆਂ ਤੀਜੀਆਂ ਸਾਰੀਆਂ ਲਾਵਾਂਗੇ, ਕੱਲੀ ਘੋੜੇ ਵਾਲੀ ਕਦੋਂ
ਦੂਜੇ ਮੈਂ ਕਿਹਾ ਰਾਜ
ਆਏ ਆਏ
ਲਾਣੀ ਹੈ?
ਓਏ
ਆਏ, ਚੱਲ ਲਾ ਲਾ
ਐਂਚੀ ਟੇਪ ਨਾਲ ਨਾਪ ਕੇ ਲਾਵਾਂਗੇ।
ਲਾ ਲਾ ਲਾ।
ਇੱਥੇ ਗੱਡੀ।
ਇਹ ਵਾਲੀ ਜਿਹੜੀ ਇੱਥੇ ਲਾਣੀ ਹੈ, ਇਹ ਵਾਲੀ।
ਉਹਦੇ ਬੜਾ ਕਿਹੜੀ?
ਯਾਰ ਪਤਾ ਕੀ ਕਰ, ਮੈਂ ਤੈਨੂੰ ਦੱਸਦਾ, ਬੈੱਡ ਨਾ ਸੈਂਟਰ 'ਚ ਕਰ, ਬੱਲਬ ਦੇ ਸੈਂਟਰ 'ਚ। ਬੈੱਡ ਸੈਂਟਰ 'ਚ ਨਹੀਂ ਹੈਗਾ, ਤੈਨੂੰ ਪਤਾ?
ਨਹੀਂ, ਉਹ ਨਹੀਂ, ਬਟਨ ਤੇਰੇ ਬੰਦ ਨਹੀਂ ਹੋਣੇ ਨਾ।
ਤੇ ਬਟਨ ਨਹੀਂ ਨਾ ਚੱਲਦੇ ਹੈਗੇ,
ਓਏ ਜਦੋਂ ਪੂਰਾ ਪਰਾ ਕਰ ਦੇਗਾ ਨਾ ਤੇ ਫਿਰ ਬਟਨਾਂ ਦੀ ਵੀ ਜਗ੍ਹਾ ਬਚ ਜਾਣੀ ਏ।
ਤੇ ਜ਼ਿਆਦਾ ਉੱਧਰ ਹੋ ਜਾਏਗਾ।
ਫਿਰ ਜਗ੍ਹਾ ਖਰਾਬ ਹੋ ਜਾਣੀ ਹੈ ਨਾ।
ਤੇ ਖਰਾਬ ਕਿਉਂ ਹੋ ਜਾਣੀ ਯਾਰ? ਹੱਦ ਹੋ ਗਈ, ਜਗ੍ਹਾ ਕਾਹਤੋਂ ਖਰਾਬ ਹੋ ਜਾਏਗੀ?
ਸਮਝਿਆ ਨਹੀਂ ਗੱਲ?
ਇਹ ਦੋ ਦੋ ਲੱਗਣੇ ਤੇਰੇ ਵਾਲਾ।
ਬੈੱਡ ਕਰ ਸੈਂਟਰ 'ਚ।
ਆਹ ਦੋ ਹੀ ਲੱਗਣਾ ਉੱਥੇ ਸੈਂਟਰ ਚ ਲਾਵਾਂਗੇ ਨਾ ਬਲਬ ਦੇ ਇੱਥੇ ਫੋਟੋ।
ਅਹ ਮੈਂ
ਨਾ, ਇੱਕ ਫੋਟੋ ਇੱਥੇ ਲਾ, ਇੱਕ ਉਧਰ ਲਾ।
ਹਾਂ
ਸੁਣ ਮੇਰੀ ਗੱਲ, ਪਹਿਲਾਂ ਬੈੱਡ ਕਰ ਯਾਰ ਸੈਂਟਰ।
ਕੋਈ ਬੈੱਡ ਨਹੀਂ ਰਹੇ ਯਾਰ ਜਾਣੇ ਕਿਧਰੇ ਵੀ।
ਸਹੀ ਨੇ ਬੈੱਡ।
ਯਾਰ ਹੱਦ ਹੋ ਗਈ, ਬੈੱਡ ਤੁਹਾਨੂੰ
ਤੁਸੀਂ ਮੇਰੀ ਵੀਡੀਓ ਬਣਾਈ ਜਾਂਦੇ ਪਏ ਹੋ।
ਤੇ ਤੇਰੀ ਤੇ ਉਹ ਤੇ ਤੈਨੂੰ ਕੀ ਹੋਇਆ?
ਯਾਰ ਹੱਦ ਹੋ ਗਈ, ਤੁਹਾਨੂੰ ਪਤਾ ਨਹੀਂ ਬੈੱਡ ਨਹੀਂ ਸੈਂਟਰ
ਤੂੰ
ਬੈੱਡ ਤੂੰ ਕੀ
'ਚ
ਮੰਮਾ ਲਈ ਹੈ
ਕਰੇਗਾ? ਤੇ ਨਾ ਜਗ੍ਹਾ ਉਧਰ ਤੇ ਨਾ ਉਧਰ।
ਹਾਂ,
ਯਾਰ, ਵਾਧੂ ਜਗ੍ਹਾ ਹੈ।
ਉਹ ਤੇਰੇ ਸੋਚ ਨਹੀਂ ਖਰਾਬ ਹੋਣੇ ਸਾਰੇ, ਕਿੱਧਰ ਲਾਏਗਾ ਤੂੰ? ਉਹ ਤੇ ਲਾ ਸਾਹਮਣੇ ਇੱਕ, ਇੱਕ ਉਹ ਤੇ ਲਾ, ਇੱਕ ਉਹ ਤੇ ਲਾ, ਦੋਵਾਂ ਦੇ ਸੈਂਟਰ।
ਦੂਜੀ ਲਾਓ ਫਿਰ।
ਡੈਡੀ? ਇੱਥੇ ਨਾ ਮੈਂ ਬਲਬ ਦੇ ਥੱਲੇ ਨਾ ਚਮਕਦੀ ਹੈ ਫੋਟੋ, ਰੋਸ਼ਨੀ ਪੈਂਦੀ, ਮੈਂ ਤਾਂ ਉਹ ਸੈਂਟਰ ਚ ਲਾਣੀ ਹੈ ਇੱਕ। ਦੋ ਤੁਹਾਡੇ ਕਮਰੇ 'ਚ ਲਾ ਦਾਂਗੇ ਨਾ ਉੱਧਰ।
ਫਿਰ ਇੱਕ ਫਿਰ ਇੱਕੋ ਹੀ ਲੱਗਣੀ ਹੈ।
ਇੱਕ ਘੋੜੇ ਵਾਲੀ ਤੇ ਲਾ ਲਈਏ ਆਪਾਂ।
ਚਲੋ ਹੁਣ ਦੁਬਾਰਾ।
ਤੂੰ ਘੋੜੇ ਵਾਲੇ ਵੀ ਤੇ ਲੱਗਣੀ ਹੁਣ।
ਹਾਂਜੀ, ਤੇ ਹੁਣ ਫੋਟੋ ਲਾਉਣ ਦਾ ਫੈਸਲਾ ਕੈਨਸਲ ਹੋ ਗਿਆ ਤੇ ਗੱਲ ਇਹ ਹੋ ਗਈ ਵੀ ਉਹ
ਫੈਸਲਾ ਕਿੰਨੀ ਵਾਰੀ ਕੈਨਸਲ ਹੋ ਗਿਆ ਹੈ।
ਬਈ ਹੁਣ ਅੰਕਲ ਆਏਗਾ ਤੇ ਉਹੀ ਲਾਏਗਾ, ਕਿਉਂਕਿ ਇਹ ਸਾਡੇ ਕੋਲ ਲੱਗਣੀਆਂ ਨਹੀਂ ਹੈਗੀਆਂ।
ਯਾਰ, ਜਿਹੜਾ ਕੰਮ ਉਸੀ ਕੋ ਸਾਜੇ ਹੋਏ ਕਰੇ ਤਾਂ ਡੀਂਗਾ ਬਾਜੇ।
ਸਹੀ ਗੱਲ ਹੈ,
ਸਾਡੇ ਕੋਲ ਨਹੀਂ ਲੱਗਣਾ
ਅਸੀਂ ਪੁੱਠੀਆਂ ਸਿੱਧੀਆਂ ਲਾ ਲਾਂਗੇ
ਨਾ ਤੁਹਾਡੇ ਕੋਲ ਸਹੀ ਢੰਗ ਨਾਲ ਲੱਗਣਾ, ਨਾ ਉੱਚਾ
ਤਾਂ ਕਰਕੇ ਹੁਣ
ਤੁਸੀਂ ਐਵੇਂ ਖਰਾਬ ਕਰ ਕਰਕੇ
ਨਹੀਂ ਹੋਣਾ ਸਾਰੇ ਤੁਹਾਡੇ ਕੋਲ।
ਉੱਚਾ ਨਹੀਂ ਹੋਇਆ ਨਾ, ਨਾਲੇ ਹੋਰ ਨਾ ਜਾਵੇ ਮੋਰੀਆਂ ਕੱਢ ਕੱਢ ਕੇ ਮੁੜ ਗਿਆ।
ਉਹ ਕਰਦੇ ਖਰਾਬ।
ਆ ਫੜ, ਆਹ ਆਹੀ ਚੀਜ਼ ਹੈ।
ਔਰ ਵਾਲਪੇਪਰ ਖਰਾਬ ਕੀਤਾ ਹੋਏ।
ਆ ਲੈ,
ਆਹੋ, ਵਾਲਪੇਪਰ ਤੂੰ ਖਰਾਬ ਕਰ ਦੇ। ਆਹੋ, ਸਹੀ ਗੱਲ ਹੈ ਕਿ ਨਹੀਂ?
ਇਹ ਫੜੋ, ਉੱਥੇ ਰੱਖ।
ਸਹੀ ਹੈ।
ਵਾਲਪੇਪਰ ਖਰਾਬ ਹੋ ਜਾਣਾ। ਚੱਲ ਕੋਈ ਗੱਲ ਨਹੀਂ,
ਦੋ
ਘੋੜੇ ਵਾਲੀ ਕਿੱਧਰ ਲਾਣੀ ਡੈਡੀ?
ਚੱਲ ਵੇਟ ਕਰੋ ਤੁਸੀਂ ਦੋਵੇਂ ਜਣੇ, ਵੇਟ ਕਰੋ ਦੋਵੇਂ ਜਣੇ ਤੁਸੀਂ ਵੇਟ ਕਰੋ,
ਦੋ ਇੱਧਰ ਲਾ ਦੇ।
ਐ ਡੈਡੀ, ਘੋੜੇ ਵਾਲੀ ਤਾਂ ਬਾਹਰ ਲਾ ਦਈਏ ਆਪਾਂ।
ਓਏ, ਤੂੰ ਲਾ ਲੇਗਾ? ਮਿਸਤਰੀ ਹੈ।
ਇਹ ਵੇਖੋ ਡੈਡੀ, ਇਹਦੇ ਵਿੱਚ ਤੇ ਹੈਗੀ ਐ, ਇਹਦੇ ਸਿੰਗਲ ਹੀ ਲੱਗਣੀ ਇੱਕ ਕਿੱਲ,
ਜਿੱਥੇ ਆਇਆ ਲੱਗਣੀ ਉੱਥੇ ਘੋੜੇ ਵਾਲੀ ਵੀ ਲੱਗ।
ਤੁਹਾਡੀ ਫੋਟੋ ਲਾਣੇ ਆ ਅਸੀਂ, ਠੀਕ ਹੈ?
ਸਿੰਗਲ ਹੀ ਲੱਗਣੀ ਕਿੱਲ।
ਦੁਬਾਰਾ ਤੇ ਕੋਈ ਨਹੀਂ, ਐਤਵਾਰ ਨੂੰ ਲਾਣੇ ਆ, ਠੀਕ ਹੈ?
ਲਾ ਲਾ ਲਾ।
ਦੋਵੇਂ ਜਣੇ, ਠੀਕ ਹੈ? ਵੇਟ ਕਰੋ ਤੁਸੀਂ ਗੱਡੀ ਵਾਲਿਓ,
ਔਰ ਗੱਡੀ ਠੋਕ ਲਈ
ਲਾਲ ਗੱਡੀ ਵਾਲਿਓ।
ਐਂਜੀ ਟੇਪ ਮੈਂ ਐਵੇਂ ਲੈ ਕੇ ਆਇਆ ਉਹ ਪਿੱਲਰ।
ਰੋਜ਼ ਹੀ ਐਂਚੀ ਟੇਪ ਚੱਕ ਲੈਂਦਾ ਓਏ, ਉਹ ਰੋਜ਼ ਹੀ ਐਂਚੀ ਟੇਪ ਚੱਕ ਲੈਂਦਾ, ਫਿਰ ਫੈਸਲਾ ਕੈਂਸਲ।
ਰੋਜ਼ ਇੰਚ ਟੇਪ ਚੱਕਿਆ ਹੁੰਦਾ ਨੇ,
ਕਦੀ ਮੈਂ ਟਾਲ ਦਿੰਦਾ, ਅੱਜ ਡੈਡੀ ਨੇ ਟਾਲਦਾ।
ਫੇਰ ਰੱਖ ਕੇ ਆਇਆ ਇਹਨੂੰ ਜਿੱਥੋਂ ਚੱਕਿਆ ਸੀ।
ਫੋਟੋ ਦੀ ਵਾਰੀ ਤੇ ਆਲੀ ਖਰਾਬ ਹੋ ਜਾਣੀਆਂ ਪਈਆਂ ਪਈਆਂ ਯਾਰ।
ਕੋਈ ਗੱਲ ਨੀ, ਕੋਈ ਗੱਲ ਨੀ, ਲਾ ਲਾ ਤੇਰੀ ਫੋਟੋ, ਕੋਈ ਚੱਕਰ ਨਹੀਂ।
ਟੈਨਸ਼ਨ ਨਾ ਲੈ ਭਾਈ।
ਆਏ ਕੀ ਚੱਕਰ ਹੈ?
ਲੈ ਘੋੜੇ ਵਾਲੀ ਲਿਆ।
ਫੋਟੋ ਖਰਾਬ ਹੋ ਜਾਣੀਆਂ, ਮਹਿੰਗੀਆਂ ਫੋਟੋ ਨੇ।
ਓਏ, ਲੈ ਘੋੜੇ ਵਾਲੀ ਲਿਆ।
ਓਏ ਹੋਏ ਓਏ ਹੋਏ,
ਘੋੜੇ ਚ ਕੀ ਹੈ?
ਘੋੜੇ ਵਾਲੀ ਵੀ ਡੈਡੀ ਏਦਾਂ ਦੀ ਹੋਈ ਏ।
ਉਹ ਨਹੀਂ, ਉਹ ਸਿੰਗਲ ਵਾਲੀ ਹੈ ਯਾਰ।
ਸਿੰਗਲ।
ਇੱਧਰ ਹੈ।
ਅੱਛਾ, ਸਿੰਗਲ
ਉਹ ਦੂਜੀਆਂ ਪੇਂਟਿੰਗਾਂ ਤਾਂ ਕੱਢ ਲੈਣੀ ਸੀ, ਉਹ ਹੀ ਲਾ ਲੈਣੀ ਸੀ ਫਿਰ ਆਪੇ।
ਕਿੱਥੇ ਨੇ?
ਬੈੱਡ 'ਚ ਵੀ ਨੇ।
ਆਵਣੇ ਕਿੰਨੀਆਂ ਫੋਟੋਆਂ ਪਈਆਂ ਨੇ, ਆਪਣੇ ਵਾਲੀ ਵੀ ਪਈਆਂ ਨੇ ਅਜੇ।
ਤੁਹਾਡੇ ਕੋਲ ਗੱਟੀਆਂ ਹੈਗੀਆਂ ਨੇ? ਪੇਚ ਹੈਗੇ ਨੇ? ਗੱਟੀਆਂ ਪੇਚ,
ਐ ਵੇਖੋ ਡੈਡੀ, ਗੱਟੀਆਂ ਵਿੱਚ ਵੀ ਹੈਗੇ ਨੇ ਮੇਰੇ ਕੋਲ। ਗੱਟੀ ਕਿੱਥੇ ਐ ਇਹਦੀ? ਉਹ
ਆ ਘੋੜੇ ਵਾਲੀ ਲਾ ਦਿੰਦੇ ਆ।
ਗੱਟੀਆਂ ਪੇਚ ਆ ਘੋੜੇ ਵਾਲੀ ਲਾਈ ਜਾਣਗੇ।
ਐ ਬਹੁਤ ਸੋਹਣੀ ਫੋਟੋ ਹੈ।
ਇਹ ਲਾਣਾ ਪੈਣਾ ਪਰ ਇਹ ਕਾਗਜ਼ ਲਾਣਾ ਪੈਣਾ ਤਾਂ ਹੀ ਡੈਡੀ ਉਹ ਪਿੱਛੇ ਉਹ ਹੋਏ ਨਾ ਲੱਗਣ ਵਾਲਾ ਉਹਦਾ।
ਰਹਿਣ ਦੇ ਕਾਈ, ਤੈਨੂੰ ਕੀ ਆਖਦਾ?
ਇਹ ਵੇਖੋ, ਵਾਹ ਵਾਹ, ਇਹਨੂੰ ਏਦਾਂ ਹੀ ਏਦਾਂ ਹੀ ਏਦਾਂ ਹੀ ਖੋਲਣੀ ਪੈਣੀ ਆ ਫਿਰ ਏਦਾਂ।
ਚਲੋ ਚਲੋ।
ਕਿੱਧਰ ਕਿੰਨੇ ਆ
ਹਾਂਜੀ, ਤੇ ਹੁਣ ਘੋੜਿਆਂ ਵਾਲੀ ਫੋਟੋ ਵੀ ਕੈਂਸਲ ਹੋ ਚੁੱਕੀ ਹੈ,
ਹੁਣ ਉਹ ਵੀ ਨਹੀਂ ਲੱਗਣੀ।
ਕੈਂਸਲ ਹੋ ਗਈ, ਹੁਣ ਉਹ ਵੀ ਨਹੀਂ ਲੱਗਣੀ ਹੈਗੀ, ਉਹ ਵੀ ਹੁਣ ਐਤਵਾਰ ਨੂੰ ਲੱਗੇਗੀ।
ਘੋੜੇ ਵਿਚਾਰੇ ਥੱਕ ਗਏ ਨੇ ਦੌੜ ਕੇ, ਹੁਣ ਘੋੜੇ ਵਿਚਾਰੇ ਦੌੜ ਕੇ ਥੱਕ ਗਏ ਨੇ, ਇਸ ਕਰਕੇ ਲੰਮਾ ਪਾ ਲੈਂਦੇ।
ਸ਼ਬਰੀਤ ਨੂੰ ਗੁੱਸਾ ਚੜ ਜਾਣਾ, ਕਹਿਣਾ ਫੋਟੋ ਹੀ ਨਹੀਂ ਲਾਉਂਦੇ ਹੈਗੇ।
ਫੇਰ
ਅਜੇ ਬੈੱਡ 'ਚ ਵੀ ਰੱਖੇ ਹੋਈਆਂ ਨੇ ਦੋ ਤਿੰਨ।
ਕਿੰਨੀਆਂ ਪਈਆਂ ਬੈੱਡ 'ਚ ਵੀ,
ਹਾਂ ਯਾਰ, ਆਪੇ ਪੁਰਾਣੀਆਂ ਵੀ ਸਾਰੀਆਂ ਸੀ, ਵਿਆਹ ਕਰਕੇ ਫਿਰ ਹੁਣ ਇਹ ਸਾਰਾ ਕੁਝ ਕੀਤਾ ਨਾ, ਵਾਲਪੇਪਰ ਲਵਾਏ, ਰੰਗ ਕਰਵਾਇਆ, ਉਹਦੇ ਕਰਕੇ ਫਿਰ ਸਾਰੀਆਂ ਦੇ ਸਾਰੇ ਫੋਟੋ ਸਾਡੀਆਂ ਬੈੱਡਾਂ 'ਚ ਪਈਆਂ ਹੋਈਆਂ, ਤੇ ਤਾਂ ਕਰਕੇ ਹੁਣ
ਆਪਣੀਆਂ ਵੀ ਪਈਆਂ ਨੇ।
ਉਹ ਨਹੀਂ ਇੱਥੇ।
ਕਿਸੇ ਦਿਨ ਕੋਈ ਨਹੀਂ, ਵੈਸੇ ਸਾਰੀਆਂ ਤਾਂ ਲੱਗਣੀਆਂ ਵੀ ਨਹੀਂ ਹੁਣ, ਇੰਨੀ ਤੇ ਜਗ੍ਹਾ ਵੀ ਹੈ ਨਹੀਂ, ਠੀਕ ਹੈ ਨਾ। ਤੇ ਬਾਕੀ ਜਿਹੜੀਆਂ ਜ਼ਰੂਰੀ ਨੇ ਉਹ ਲਵਾ ਲਾਂਗੇ, ਦੋ ਰਾਜਪੁਰੇ ਭੇਜ ਦਾਂਗੇ, ਦੋ ਲਵਾ ਲਾਂਗੇ, ਬਾਕੀ ਆਪਣੀਆਂ ਵੀ ਤਾਂ ਲੱਗਣੀਆਂ।
ਓਏ ਲੈ ਲੈ
ਪਹਿਲਾਂ ਉਹਨਾਂ ਨੇ ਨਹੀਂ ਸੀ ਨਾ ਲਵਾਉਣੀਆਂ ਹੈਗੀਆਂ, ਉਹਨਾਂ ਨੇ ਆਪਣੀਆਂ ਸਪੈਸ਼ਲ ਬਣਵਾਈਆਂ ਹੈ।
ਉਹ ਬਣਾ ਕੇ ਨੀ ਦੇਣੀ ਫੋਟੋ ਉਹਨਾਂ ਨੂੰ।
ਰੋਲਾ ਪੈ ਗਿਆ, ਰੋਲਾ ਪੈ ਗਿਆ,
ਉਹਨਾਂ ਨੂੰ ਕਹਿਓ।
ਉਹਨਾਂ ਨੂੰ ਸੁੱਖੇ ਨੂੰ ਕਹਿ ਦੇ, ਉਹਨੂੰ ਕਹਿ ਸਾਡੀਆਂ ਅਲੱਗ ਬਣਾ ਦਿਓ।
ਫੋਟੋਆਂ ਦਾ ਰੋਲਾ ਪੈ ਚੁੱਕਾ ਹੈ ਬਈ।
ਹਾਂ, ਇਹ ਕਹਿ ਦਾਂਗੇ
ਇਹ ਦੋ ਲੈ ਲੈ ਜਾਣ, ਚਾਰ ਤੇ ਉਹਨਾਂ ਨੂੰ ਬਣਾ ਕੇ ਦੇਣੀਆਂ ਨੇ।
ਫੋਟੋਆਂ ਅਸੀਂ ਸੋਚਿਆ
ਉਹਨਾਂ ਨੂੰ ਦੋ ਅਲੱਗ ਬਣਾ ਦੇਗਾ, ਆਪਾਂ ਨੂੰ ਉਹਨਾਂ ਦੇ ਦੋ ਆਪਣੀਆਂ ਦੇ ਦੇ ਆ।
ਵੀਡੀਓ ਵਾਲੇ ਨੇ
ਆਪਾਂ ਫਿਰ ਕਹਿ ਦਾਂਗੇ ਨਾ ਸਿਲੈਕਟ ਕਰਕੇ ਵੀ ਇਹ ਉਹਨਾਂ ਨੂੰ ਕਹਿ ਦੇ ਵੀ ਤੂੰ ਬਣਾ ਦੇ।
ਠੀਕ ਹੈ ਨਾ?
ਵੀਡੀਓ ਵੀਡੀਓ ਵਾਲੇ ਨੇ ਨਾ ਚਾਰ ਫੋਟੋਆਂ ਬਣਵਾ ਕੇ ਬਣਾ ਕੇ ਦਿੱਤੀਆਂ ਸਾਨੂੰ, ਤੇ ਉਹਨੇ ਚਾਰ ਉਹਨੇ ਪ੍ਰੀ ਵੈਡਿੰਗ ਦੀਆਂ ਬਣਾਤੀਆਂ, ਤੇ ਉਹਨੇ ਵੈਸੇ ਸਾਨੂੰ ਪੁੱਛਿਆ ਸੀ ਵੀ ਦੋ ਕਹਿੰਦਾ ਵਿਆਹ ਵਾਲੀਆਂ ਬਣਾ ਦਈਏ, ਤੇ ਹੁਣ ਉਹੀ ਗੱਲ ਚੱਲ ਰਹੀ ਹੈ ਵੀ ਦੋ ਵਿਆਹ ਵਾਲੀਆਂ ਬਣਵਾ ਲੈਂਦੇ ਆ ਤੇ ਦੋ ਹੈ ਪ੍ਰੀ ਵੈਡਿੰਗ ਦੀਆਂ।
ਤੇ ਜੇ ਵੀਡੀਓ ਵਾਲਾ ਵੀਡੀਓ ਵਾਲਾ ਵੀਡੀਓ ਵੇਖਦਾ ਨਾ, ਮੇਰੀ ਗੱਲ ਸੁਣ ਇੱਧਰ, ਵੀਡੀਓ ਵਾਲਾ ਭਾਈ ਆਪਣੀ ਵੀਡੀਓ ਵੇਖਦਾ, ਉਹਨੂੰ ਕਹੇ ਵੀ ਜਿਹੜੀਆਂ ਸੁੱਖੇ ਉਹਨਾਂ ਨੇ ਚਾਰ ਬਣਾ ਕੇ ਦੇਣੀਆਂ, ਉਹਨਾਂ ਦੀਆਂ ਦੋ ਜਿਹੜੀਆਂ ਸਾਡੇ ਕੋਲ ਪਈਆਂ ਉਹ ਦੇ ਦਾਂਗੇ, ਉਹਨਾਂ ਵਾਲੀਆਂ ਦੋ ਸਾਨੂੰ ਅਲੱਗ ਬਣਾ ਕੇ ਦੇਵੇ, Family ਵਾਲੀ ਤੇ ਇੱਕ ਬ- ਦੂਜੀ ਵਿਆਹ ਵਾਲੀ।
ਹਾਂ ਹਾਂ
ਦੋ ਸਾਨੂੰ ਬਣਾ ਕੇ ਦੇ ਦੇ, ਇਹਨਾਂ ਨੂੰ ਦੋ ਅਸੀਂ ਦੇ ਦਿੰਦੇ ਉਧਰੋਂ।
ਹਾਂ, ਤੇ
ਠੀਕ ਹੈ, ਬਾਕੀ ਉਹ ਜਿਹੜੇ ਦੋ ਕਹਿਣਗੇ
ਏਦਾਂ ਕਰੋ ਨਾ,
ਫਿਰ ਪੈਸੇ
ਆਪਣੇ
ਵਿਆਹ ਵਾਲੀਆਂ ਇੱਕ ਤੇ ਆਪਣੀ Family ਵਾਲੀ ਹੋਊਗੀ
ਉਹ ਤੇ ਚਾਰ ਉਹਨਾਂ ਨੂੰ ਬਣਾ ਕੇ ਦੇਣੀਆਂ ਨੇ, ਵਿੱਚੇ ਨਹੀਂ ਬਣਾ ਕੇ ਦਿੱਤੀਆਂ ਆਪਾਂ ਨੂੰ।
ਹੈ ਮੰਨੀ।
ਚਾਰ ਹੋ ਗਈਆਂ ਨਾ, ਫਿਰ ਦੋ ਐਕਸਟਰਾ ਬਣਨੀਆਂ ਨੇ ਨਾ।
ਐਕਸਟਰਾ ਕਿਉਂ ਬਣਨੇ? ਚਾਰ ਆਪਾਂ ਨੂੰ ਦੇ ਤੇ ਚਾਰ ਉਹਨਾਂ ਨੂੰ ਦੇਣੀਆਂ ਉਹਨਾਂ ਨੇ।
ਉਹਨਾਂ ਨੇ ਉਹਨੇ ਉਹਨੇ ਥੋੜੀ ਦੇਣੀਆਂ ਉਹਨਾਂ ਨੂੰ,
ਉਹਨਾਂ ਨੂੰ ਉਹਨਾਂ ਨੇ ਵੀ ਬਣਵਾਉਣੀਆਂ ਹੋਣੀਆਂ ਕੋਈ ਨਾ ਕੋਈ।
ਉਹਨਾਂ ਨੇ ਤੇ ਬਣਵਾਉਣੀਆਂ ਹੀ ਨੇ, ਦੋ ਬਣਵਾਉਣੀਆਂ ਸੀ ਉਹਨਾਂ ਨੇ।
ਉਹ ਤੇ ਫਿਰ ਪੈਸੇ ਦੇ ਕੇ ਬਣਵਾਣਗੇ ਨਾ।
ਉਹਨਾਂ ਨੇ ਦੋ
ਤੇ ਆਪਾਂ ਦੋ ਬਣਵਾ ਲੈਣੇ, ਦੋ ਇਹ ਦੇ ਦਿੰਦੇ ਆ, ਫਿਰ ਉਹਨੂੰ ਕਿਹੜਾ ਉਹ ਕਰ ਲਏਗਾ ਸਭ ਤੋਂ,
ਆਹੋ, ਏਦਾਂ ਕਰ ਲੈਂਦੇ ਆ।
ਹੈਨਾ?
ਹਾਂ
ਹੁਣ ਜਿਹੜੀਆਂ ਦੋ ਬਣਵਾਉਣੀਆਂ, ਇੱਕ ਤੇ ਆਪਣੀ Family ਵਾਲੀ ਹੋ ਗਈ, ਇੱਕ ਤੁਸੀਂ ਆਪਣੀ ਦੋਵਾਂ ਦੀ ਵਿਆਹ ਵਾਲੀ ਬਣਵਾ ਲਓ, ਵਧੀਆ ਜਿਹਾ ਪੋਜ਼ ਵੇਖ ਕੇ, ਹੈਨਾ?
ਹਾਂ, ਵਿਆਹ ਵਾਲੀ ਹੋ ਗਈ।
ਹਾਂ, ਇੱਕ ਵਧੀਆ ਵਿਆਹ ਵਾਲਾ ਜਿਹੜਾ ਉਹ ਜਿਹੜਾ ਉਹ ਜੰਗਲ ਜਿਹਾ ਵਾਲਾ ਉਹ, ਤੇ ਇੱਕ Family ਫੋਟੋ।
ਏਦਾਂ ਹੋ ਜਾਏਗਾ। ਹਾਂ।
ਹਾਂਜੀ, ਤੇ ਹੁਣ ਇਸ Vlog ਨੂੰ ਆਪਾਂ ਇੱਥੇ ਹੀ ਐਂਡ ਕਰਦੇ ਆਂ, ਇਹ ਛੋਟਾ ਜਿਹਾ Vlog.
ਇਹ ਯਾਦ ਹੈ, ਪਤਾ ਕਦੋਂ ਦੀ ਲਈ ਆਪਾਂ ਫੋਟੋ?
ਹਾਂ, ਯਾਦ ਹੈ।
ਕਦੋਂ ਲਈ ਸੀ ਪਤਾ? ਜਦੋਂ ਆਪਾਂ ਇੱਕ ਵਾਰੀ ਚੇਤਾ, ਜਦੋਂ ਡੈਡੀ ਨੇ ਉਹ ਮੋਟਰੋਲਾ ਦਾ ਫੋਨ ਲਿਆ ਸੀ ਆਪਾਂ ਕਮਲ ਟੈਲੀ ਸ਼ਾਪ ਤੋਂ, ਇਹ ਉਦੋਂ ਦੀਆਂ ਲਈਆਂ ਹੋਈਆਂ ਨੇ।
ਹਾਂ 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 ਹਾਂ, ਸਹੀ ਗੱਲ ਹੈ।
ਇਹ ਸੀਨਰੀ ਆਈ ਦੀਵਾਲੀ ਤੇ ਲਏ ਜਦੋਂ ਨਵੇਂ ਨਵੇਂ ਇੱਧਰ ਆਏ ਸੀਗੇ ਆਪਾਂ।
ਸੀਨਰੀ ਨਾ ਬੜੀ ਸੋਹਣੀ। ਹਾਂ, ਨਵੇਂ ਨਵੇਂ ਆਏ ਸੀਗੇ ਉਦੋਂ ਦੀਵਾਲੀ ਦੇ।
ਇੱਕ ਸੀਨਰੀ ਸੀਗੀ ਗਣੇਸ਼ ਵਾਲੀ,
ਹਾਂ, ਇੱਕ ਗਣੇਸ਼ ਵਾਲੀ ਸੀਗੀ, ਇਹ ਬੱਚੀ ਸੀ have a nice ਡੇ।
ਉਹ ਖਰਾਬ ਹੋ ਗਈ ਸੀ, ਪਰ ਇਹ ਬਚੀ ਸੀ ਫਿਰ। ਇਹ
ਇਹ ਸਿੱਪੀ
ਐ ਅਸੀਂ ਦੀਵਾਲੀ
ਇਹ ਉਧਰ
ਸਾਡੀ
ਤੇ ਲੈ ਕੇ ਆਏ।
ਲੱਗੀ ਹੋਈ ਸਾਡੇ,
ਵੀਹ ਸਾਲ ਪੁਰਾਣੀ ਹੈ, ਵੀਹ ਸਾਲ ਪੁਰਾਣੀ, ਵੀਹ ਸਾਲ ਪੁਰਾਣੀ ਹੈ ਨਾ।
ਉਧਰ ਲੱਗੀ ਹੋਈ ਸੀ ਇਹ ਆਪਣੇ ਵਾਲੇ।
ਕਿਲੋ ਕੰਗੀ ਰਬੜ ਵੀ ਲਿਆ।
ਚਲੋ, ਬਾਕੀ ਇਸ ਵਲੌਗ ਨੂੰ ਆਪਾਂ ਇੱਥੇ ਐਂਡ ਕਰਦੇ ਹਾਂ। ਇਹ ਛੋਟਾ ਜਿਹਾ ਵਲੌਗ ਕਬੂਲ ਕਰਿਓ ਤੇ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ, ਠੀਕ ਹੈ ਜੀ।
ਨਹੀਂ, ਉਹਨਾਂ ਨੂੰ ਚਾਬੀ
ਤੇ ਉਦੋਂ ਤੱਕ ਲਈ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਚੈਨਲ ਤੇ ਨਵੇਂ ਹੋ ਤੇ ਜਿਉਂਦੇ ਵਸਦੇ ਰਹੋ ਤੇ ਖੁਸ਼ੀਆਂ ਮਾਣੋ ਤੇ ਸਾਡੇ ਵਲੌਗ ਵੇਖਦੇ ਰਹੋ।
ਚਾਬੀ ਨਹੀਂ ਹੈਗੀ, ਪੱਚੀ ਤੇ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ,
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸਤਿ
ਭੱਜ ਕੇ ਆ ਗਈ।
ਸਤਿ ਸ਼੍ਰੀ ਅਕਾਲ। ਚਲੋ ਜੀ, ਬਾਏ ਬਾਏ। ਵਾਹਿਗੁਰੂ ਮਿਹਰ ਕਰੇ ਹੈ।
Bye bye.
ਚਲੋ ਜੀ, ਸਾਰੇ ਖੁਸ਼ ਰਹੋ।